ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜਿਹੜਾ ਸਾਢੇ ਕੁ ਛੇ ਦਾ ਹੈਗਾ। ਧੁੱਪ ਦੇਖ ਲਓ ਕਿੰਨੀ ਤਿੱਖੀ ਚੜ੍ਹ ਗਈ, ਸਾਢੇ ਛੇ ਹੋ ਗਏ ਨੇ ਤੇ ਆਪਾਂ ਨੇ ਕੰਮ ਧੰਦੇ ਚੱਲੀ ਜਾਂਦੇ ਨੇ। ਤੇ ਅੱਜ ਲੱਗੂਗਾ ਜੀ ਬੱਚਿਆਂ ਦਾ ਸਕੂਲ ਤੇ ਤਿਆਰ ਹੋਏ ਨੇ ਬੱਚੇ ਅੱਜ ਸਕੂਲ ਲਈ। ਕਈ ਦਿਨਾਂ ਦੀਆਂ ਛੁੱਟੀਆਂ ਵੱਜ ਗਈਆਂ ਤੇ ਅੱਗੇ ਸੁਖਮਨ ਹੋਰੀਆਂ ਕਰ ਦਿੰਦੀਆਂ ਸੀ ਝਾੜੂ ਝੂੜੂ ਪੋਚਾ ਪੂਚਾ, ਅੱਜ ਉਹ ਵੀ ਆਪਦੇ ਗਲ ਪੈ ਗਿਆ। ਕਿਉਂ ਜਦੋਂ ਸੁੱਖ ਜਿਹਾ ਹੋ ਜਾਂਦਾ ਹਨਾ, ਸੁੱਖ ਜਿਹਾ ਹੋ ਹੀ ਜਾਂਦਾ। ਇੱਕ ਮੇਰੇ ਪੈਰ ਤੇ ਸੱਟ ਵੱਜੀ, ਉਂਗਲਾਂ ਸੁੱਜੀਆਂ ਪਈਆਂ ਨੇ, ਤੁਰਿਆ ਨਹੀਂ ਜਾਂਦਾ। ਅੱਗੇ ਮੈਂ ਸਵੇਰੇ ਸਵੇਰੇ ਬੂਟ ਪਾ ਲਾਂਦੀ, ਅੱਜ ਬੂਟ ਵੀ ਨਹੀਂ ਪਾਏ। ਮੈਂ ਦੇਖਦੀ ਖੁੱਲੇ ਜਿਹੇ ਹੋਰ ਕੱਢਦੀ ਹਾਂ ਕੋਈ, ਟੁੱਟੇ ਜਿਹੇ ਖੁੱਲੇ ਜਿਹੇ ਪਏ ਨੇ, ਜੇ ਪੈ ਜਾਣਗੇ। ਚੱਪਲ ਚੱਪਲ ਵੀ ਨਹੀਂ ਪੈਂਦੀ, ਜੇ ਚੱਪਲ ਥੱਲੇ ਲੱਗਦੀ ਹੈ ਨਾ ਹੋਵੇ ਪੈਰ ਤੇ ਸੱਟ ਵੱਜੀ ਨਾ, ਜ਼ਖਮ ਨਹੀਂ ਹੋਇਆ, ਬਸ ਉਹੀ ਗੁੰਮ ਜਿਹੀ ਸੱਟ ਵੱਜੀ, ਸੁੱਜੀਆਂ ਪਈਆਂ ਨੇ ਉਂਗਲਾਂ ਪੈਰਾਂ ਦੀ, ਪੈਰ ਦੀਆਂ। ਸਵੇਰ ਦਾ ਟਾਈਮ ਹੈ, ਬਸ ਆਪਣੇ ਕੰਮ ਧੰਦੇ ਚੱਲੀ ਜਾਂਦੇ ਨੇ, ਸ਼ੁਰੂ ਹੋ ਜਾਂਦੇ ਨੇਗੇ। ਹੁਣ ਮੈਂ ਵਿੱਚ ਦੀ ਇਹਨਾਂ ਨੇ ਗੁੱਤਾਂ ਕਰੀਆਂ ਨੇ, ਕਿਉਂਕਿ ਰੀਬਨ ਪਾ ਕੇ ਗੁੱਤਾਂ ਮੈਂ ਹੀ ਕਰਦੀ ਆਂਗੀ। ਹੁਣ ਤਾਂ ਵੈਸੇ ਆਪ ਹੀ ਵਾਹ ਲੈਂਦੀਆਂ ਨੇਗੀਆਂ ਸਿਰ। ਤੇ ਹਜੇ ਉੱਪਰ ਵੀ ਝਾੜੂ ਪਿਆ, ਪੋਚਾ ਲਾਉਣ ਵਾਲਾ ਪਿਆ ਗਾ, ਹੇਠਾਂ ਝਾੜੂ ਸਾਰੇ ਹੋ ਗਿਆ ਤੇ ਧਾਰ ਵੀ ਕੱਢ ਲਿਆ, ਗੋਹਾ ਕੂੜਾ ਵੀ ਸਿੱਟ ਲਿਆ। ਬਸ ਭਾਂਡੇ ਮਾਂਜ ਕੇ ਉੱਪਰ ਝਾੜੂ ਲਾ ਪੋਚਾ ਕਰਕੇ ਫਿਰ ਜਾਊਂ ਮੱਝਾਂ ਵੱਲ, ਮੱਝਾਂ ਨਮਾ ਲੂੰਗੀ, ਮਸ਼ੀਨ 'ਚ ਕੱਪੜੇ ਕੁੱਪੜੇ ਪਾ ਦੂੰਗੀ। ਧੋਣ ਵਾਲੇ ਕੱਪੜੇ ਨੇ ਭਤੂਰੇ ਰੱਖ ਲਓ ਸਾਰੇ ਤਾਰ ਤੇ, ਜੋ ਜਿਹੜੇ ਵੀ ਹੈਗੇ ਨੇਗੇ ਮੈਂ ਕਰ ਦੂੰਗੀ ਹੈਂ। ਤੇ ਇਸ ਕਰਕੇ ਬਸ ਕੰਮ ਧੰਦੇ ਜਿਵੇਂ ਵੀ ਆਪਣੇ ਹੋਏ, ਦਿਨ ਭਰ ਦਾ ਵਲੋਗ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਕੰਮ ਬਾਹਲੇ ਹੋ ਜਾਂਦੇ ਨੇਗੇ। ਆਹ ਤਾਂ ਮੈਂ ਲਈ ਜਾਂਦੀ ਹਾਂ, ਇਹ ਨਾ ਭੁੱਲ ਜਾ ਧੋਣ ਵਾਲੇ ਕੱਪੜੇ। ਬਸ ਘੰਟਾ ਪਾਓ ਧੋਣ ਵਾਲੇ ਹੋ ਜਾਂਦੇ ਨੇ, ਘੰਟਾ ਪਾਓ ਧੋਣ ਵਾਲੇ ਕੱਪੜੇ ਹੋ ਜਾਂਦੇ ਨੇਗੇ। ਸਾਰਾ ਦਿਨ ਇੱਕ ਕੱਪੜੇ ਇੱਕ ਭਾਂਡੇ ਨਹੀਂ ਮੁੱਕਦੇ, ਨਾ ਤਾਂ ਕੱਪੜੇ ਧੋਣ ਵਾਲੇ ਮੁੱਕਣ ਨਾ ਭਾਂਡੇ ਮੁੱਕਣ। ਪਤਾ ਨਹੀਂ ਕੀ ਚੱਕਰ ਪੈ ਰਿਹਾ ਇਹ ਜਿਹਾ ਵੱਡਾ। ਚਲੋ ਜੀ ਮੈਂ ਕੰਮ ਕਰ ਲਾਂ, ਸਰਦਾਰ ਜੀ ਆ ਜਾਣਗੇ ਇੰਨੇ ਖੇਤੋਂ, ਸੁਖਮਨ ਹੋਰੀਆਂ ਹੁੰਦੀਆਂ ਨੇ ਤਿਆਰ, ਰੋਟੀ ਰੂਟੀ ਖਾਂਦੀਆਂ ਨੇ, ਆਪਣੇ ਬੂਟ ਜਰਾਬਾਂ ਪਾਉਂਦੀਆਂ ਨੇ ਹਨਾ, ਫਿਰ ਮਿਲਦਾ ਤੁਹਾਨੂੰ।
ਸਾਫ਼ ਹੋ ਗਏ, ਹੁਣ ਉੱਪਰ ਜਾਂਦੇ ਹਾਂ। ਪਹਿਲਾਂ ਝਾੜੂ ਪੋਚਾ ਕਰ ਦਿਆਂਗੇ ਉੱਪਰ, ਫਿਰ ਜਾਊਂ ਮੱਝਾਂ ਵੱਲ। ਮੈਂ ਤਾਂ ਉਂਗਲਾਂ ਹੀ ਨੀ ਥੱਲੇ ਲੱਗਦੀਆਂ ਹੈਗੀਆਂ, ਕਰਾਂ ਕੀ? ਮੈਂ ਸਾਈ ਸੋਚ ਹੋਈ ਵੀ ਕਿ ਮੈਂ ਬੰਨੂੰਗੀ। ਲੋ ਜੀ, ਆਪਾਂ ਕਰ ਦਿਆਂਗੇ ਹੁਣ ਪ੍ਰੈਸ। ਧੰਦੇ ਕਰ ਲਏ ਨੇ, ਹੁਣ ਟਾਈਮ ਆ ਸਵਾ ਇੱਕ ਹੋ ਗਿਆ। ਤੇ ਜੋ ਕਿਉਂਕਿ ਸੁਖਮਨ ਦੇ ਪੇਪਰ ਕਰਕੇ ਵੀ ਆ ਗਏ, ਕੰਮ ਵੀ ਕਰ ਲਏ, ਰੈਸਟ ਵੀ ਕਰ ਲਈ। ਚਾਹ ਹਜੇ ਅਸੀਂ ਅੱਜ ਲੇਟ ਪੀਤੀ ਆ, ਚਾਹ ਅਸੀਂ ਢਾਈ ਵਜੇ ਕਰਾਂਗੇ। ਤੇ ਸਾਡੇ ਪਿੰਡ ਇੱਥੇ ਬਾਬਾ ਜੀ ਗੁਜ਼ਰ ਗਏ, ਬੀਬੀ ਤੇ ਸਰਦਾਰ ਜੀ ਗਏ ਨੇ ਸੰਸਕਾਰ ਤੇ, ਤੇ ਉਹਨਾਂ ਦੇ ਆਇਆਂ ਤੋਂ ਚਾਹ ਕਰਾਂਗੇ। ਤੇ ਮੈਂ ਕਿਹਾ ਚਲੋ ਮੈਂ ਹਨਾ ਪ੍ਰੈਸ ਕਰ ਲੈਣੀ ਆ। ਤੇ ਪਹਿਲਾਂ ਤਿੰਨ ਦਿਨਾਂ ਦੀ ਤਰਪਾਈ ਕੀਤੀ ਆ, ਉਹ ਅਮਰਤ ਲੈ ਗਈ ਸੀ ਕੱਪੜੇ, ਉਹਨੇ ਸਿਉਂ ਦਿੱਤੇ ਸੀਗੇ ਤੇ ਉਹ ਨਹੀਂ ਤਰਪਾਈ ਵੀ ਕਰਕੇ ਦੇ ਦਿੰਦੀ ਵਿਚਾਰੀ, ਉਹਨੂੰ ਆਉਣ ਦੀ ਕਾਹਲ ਸੀ। ਕਹਿੰਦੀ ਭੈਣੇ ਜੇ ਫਿਰ ਹੁਣ ਆਉਂਗੀ ਫਿਰ ਮੈਂ ਮਹੀਨਾ ਨਾ ਤਰਸੇਮ ਤੋਂ ਆਇਆ ਜਾਵੇ, ਨਾ ਕਹਿੰਦੀ ਮੈਥੋਂ ਆਇਆ ਜਾਵੇ, ਨਾ ਸੋਥੋਂ ਆਇਆ ਜਾਵੇ, ਕੰਮ ਦੀ ਰੁੱਤ ਹੈਗੀ। ਤੇ ਕਹਿੰਦੀ ਜੇ ਤਰਪਾਈ ਕਰ ਲੇਂਗੀ ਕਿ ਮੈਂ ਵੀ ਨਾ, ਕਹਿੰਦੀ ਇੱਥੇ ਕੋਈ ਹਨਾ ਇੰਨਾ ਛੇਤੀ ਕਰਦਾ, ਕਹਿੰਦੀ ਅਸੀਂ ਕੱਲ੍ਹ ਨੂੰ ਆਉਣਾ। ਮੈਂ ਕਿਹਾ ਚਲੋ ਤੂੰ ਐਂ ਲਿਆ, ਤਰਪਾਈ ਮੈਂ ਕਰ ਲੂੰਗੀ ਹਨਾ। ਚਲੋ ਐਂ ਹੋ ਜਾਂਦਾ ਵਿੱਚ ਹੀ ਕੰਮ, ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕੁਛ ਕਰ ਲਿਆ। ਮੇਰੇ ਤਿੰਨ ਸੂਟ ਸੀਗੇ ਸਿਲਾਈ ਦੇ ਕਰਤੇ ਅਮਰਤ ਨੇ, ਤਰਪਾਈ ਮੈਂ ਆਪ ਕਰ ਲਈ। ਹੁਣ ਮੈਂ ਪ੍ਰੈਸ ਕਰਕੇ ਇਹਨਾਂ ਨੂੰ ਧਾਰੀ ਦੇ, ਮੈਂ ਹਜੇ ਪੁਰਾਣੇ ਜਿਹੇ ਹੈਗੇ ਨੇਗੇ, ਇੱਕ ਇੱਕ ਦੋ ਦੋ ਵਾਰ ਕਿਤੇ ਹਨਾ ਪਰਾਂ ਉਰਾਂ ਪਾ ਕੇ ਆਉਣ ਜਾਣ ਚ ਦੁੱਖ ਸੁੱਖ ਚ ਸੁੱਖ ਚ ਹੀ ਪਵਾਵੇ ਰੱਬ। ਫਿੱਕੇ ਨੇਗੇ ਹਨਾ, ਆਹ ਤਾਂ ਫਿੱਕਾ ਗਾ ਤੇ ਉਹ ਗੂੜੇ ਨੇਗੇ। ਤੇ ਇੱਕ ਤਾਂ ਕਾਲਾ ਉਹਦੇ ਮੈਂ ਪਾ ਲਿਆ ਸੀਗਾ ਤੇ ਘੇਰਾ ਧੋ ਤੇ, ਕਿਉਂਕਿ ਜਿਹੜੇ ਸੂਤੀ ਕੱਪੜੇ ਹੁੰਦੇ ਨੇ ਉਹਨਾਂ 'ਚ ਮਾਵਾ ਜਿਹਾ ਹੁੰਦਾ ਹਨਾ, ਉਹ ਨਿਕਲ ਜਾਂਦੇ, ਪੋਲੇ ਪੋਲੇ ਹੋ ਗਏ ਧੋਤੇ ਤੋਂ। ਤੇ ਪ੍ਰੈਸ ਆਹ ਕਰਕੇ ਤਰਪਾਈ ਕਰਕੇ ਧੋ ਤੇ ਉਹ ਇੱਕ ਤਾਂ ਮੈਂ ਪਾਈ ਲਿਆ ਸੀ ਉਹਦੇ, ਮਹਾਂ ਪਾ ਕੇ ਦੇਖਾਂ, ਕਹਿੰਦੀ ਪਾ ਕੇ ਦੇਖਿਆ ਨੀ? ਮੈਂ ਪਾ ਕੇ ਤਾਂ ਹਜੇ ਕੋਈ ਦੇਖਿਆ ਨਹੀਂ ਹੈਗਾ ਹਨਾ। ਤੇ ਆਹ ਸੂਟ ਦਾ ਇੱਕ ਤਾਂ ਆਹ ਵਾਲਾ ਸੂਟ ਹੈਗਾ ਤੇ ਇਹ ਤੇ ਪ੍ਰੈਸ ਹੋ ਗਈ ਹੈ, ਤੇ ਇੱਕ ਆਹ ਵਾਲਾ ਇਹ ਮੈਂ ਪਾਇਆ ਸੀ। ਆਹ ਬੀਬੀ ਨੇ ਕਿਤੇ ਝੋਲੇ ਚ ਆਪਦੇ ਸੂਟ ਨਾਲ ਦੀ ਲੈਸ ਪਾ ਦਿੱਤੀ, ਜਿਹੜਾ ਗੁਰਮੀਤ ਨੇ ਦਿੱਤਾ ਸੀ ਉਹ ਲੈਸ ਬਚ ਗਈ, ਤੁਹਾਡੇ ਵਾਲੀ ਵੀ ਬਚੀ ਪਈ ਹੈ ਹਨਾ। ਨਹੀਂ ਸੂਟਾਂ ਦਾ ਫੇਰ ਕੰਮ ਆ ਜੂ।
ਤੇ ਇੱਕ ਆਹ ਵਾਲੇ ਇਹ ਜੀ ਮੈਂ ਲੈ ਕੇ ਨਹੀਂ ਹੈਗੇ, ਇਹ ਦਿੱਤੇ ਲਏ ਘਰੇ ਹੀ ਪਏ ਸੀਗੇ ਤੇ ਘਰੇ ਹੀ ਪਏ ਸੀਗੇ। ਐਤਕੀ ਸਰਦਾਰ ਜੀ ਸਾਨੂੰ ਕਹਿੰਦੇ ਖਰਚਾ, ਐਤਕੀ ਮੇਰਾ ਖਰਚਾ ਵੱਧ ਹੋ ਗਿਆ, ਤੁਹਾਨੂੰ ਪਤਾ ਹੀ ਹੈ ਜੀ ਇੰਨਾ ਹਨਾ ਜੱਟਾਂ ਦੇ ਕੋਲ ਕਿੰਨੀ ਕੁ ਆਮਦਨ ਹੁੰਦੀ ਹੈ। ਪਹਿਲਾਂ ਆਪਾਂ ਗੱਡੀ ਲੈ ਕੇ ਹਟਿਆ, ਫਿਰ ਆਪਾਂ ਗੱਡੀ ਲਈ ਥਾਂ ਕੀਤਾਗਾ, ਹੋਰ ਘਰ ਦੇ ਖਰਚੇ ਹੋ ਜਾਂਦੇ ਨੇਗੇ। ਤੇ ਕਹਿੰਦੇ ਆਪਦਾ ਕੱਪੜੇ ਕੁੱਪੜਾ ਕੰਨੂ ਐਤਕੀ ਸਾਰ ਲਓ। ਤੇ ਇਹ ਘਰੇ ਪਏ ਸੀ, ਆਊ ਚਲਾਊ ਜੇ ਜੇ ਤਾਂ ਸਰਦਾਰ ਜੀ ਲਿਆ ਦਿੰਦੇ ਫਿਰ ਤਾਂ ਨੀ ਮੈਂ ਸਮਾਉਂਦੀ ਸੀਗੀ। ਤੇ ਹੁਣ ਚਲ ਘਰੋਂ ਡੰਗ ਲੈ ਗਿਆ। ਉਹ ਭੈਣ ਕਹਿੰਦੀ ਚੱਲ ਸਮਿਆਈ, ਕਹਿੰਦੀ ਮੈਂ ਜੇ ਤੈਨੂੰ ਨੀ ਟਾਈਮ ਹੈਗਾ ਤੇ ਮੈਂ ਕਹਿੰਦੀ ਚੱਲ ਨਹੀਂ ਮੇਰਾ ਟਾਈਮ ਲੰਘ ਜੂਗਾ ਹਨਾ, ਮੈਂ ਬਣਾ ਦੂੰਗੀ। ਅਮਰਤ ਕਹਿੰਦੀ ਚੱਲ ਨੇ, ਅਮਰਤ ਨੇ ਬਣਾ ਤੇ ਮੇਰਾ ਨੇ ਸਮਿਆਈ ਦੀ ਵੀ ਬਚ ਗਈ, ਬੱਸ ਤੋਂ ਹੋਊਗੀ। ਉਹ ਟਾਈਮ ਤਾਂ ਵਿੱਚੋਂ ਕੱਢਣਾ ਪੈਂਦਾ ਆਪਾਂ ਨੂੰ ਸਿਲਾਈ ਕਰਕੇ। ਜੇ ਆਪਾਂ ਐਂ ਕਹੀਏ ਹਨਾ ਵੀ ਆਪਾਂ ਸਾਰਾ ਸਾਫ ਸਫਾਈਆ ਕਰਕੇ ਫੇਰ ਸੂਟ ਕੱਟ ਲਾਂਗੇ, ਫੇਰ ਨਹੀਂ ਹੁੰਦਾ। ਘਰ ਦਾ ਕੰਮ ਰੋਲਣਾ ਪੈਂਦਾ ਜਦੋਂ ਸਿਲਾਈ ਕਰਦੇ ਆ। ਜਿਹੜੀਆਂ ਭੈਣਾਂ ਚੱਲ ਕਰਦੀਆਂ ਨੇ ਉਹਨਾਂ ਦਾ ਕੋਈ ਕੰਮ ਵਾਲੀ ਲਾਈ ਵੀ ਹੁੰਦੀ ਆ ਕੋਈ ਹਨਾ, ਕੰਮ ਘੱਟ ਵੱਧ ਹੋ ਜਾਂਦਾ। ਪਰ ਜਦੋਂ ਦਸ ਪਸ਼ੂ ਸਾਹਮਣੇ ਹੁੰਦੇ ਨੇ ਹਨਾ, ਫਿਰ ਉਦੋਂ ਬਾਅਦ ਸਿਲਾਈ ਕਰਨ ਨੂੰ ਜੀ ਨਹੀਂ ਕਰਦਾ, ਕਿਉਂਕਿ ਪਸ਼ੂਆਂ 'ਚ ਹੀ ਬੰਦਾ ਹੰਭ ਜਾਂਦਾ ਧੂਹ ਘੜੀਸ 'ਚ ਹਨਾ। ਇੱਕ ਤੁਹਾਨੂੰ ਪਤਾ ਹੀ ਆਪਣੇ ਹੈਲਪਰ ਨਹੀਂ ਹੈਗਾ, ਜੇ ਹੈਲਪਰ ਹੋਵੇ ਤਾਂ ਪਸ਼ੂਆਂ 'ਚ ਹਨਾ ਮਾੜਾ ਮੋਟਾ ਹੱਥ ਹੱਥ ਵਟਾਵੇ, ਤੇ ਨਾ ਹੀ ਆਪਾਂ ਕੋਈ ਹੈਲਪਰ ਰੱਖ ਦਿਆਂਗੇ, ਕਿਉਂ ਸਰਦਾਰ ਜੀ ਨੂੰ ਵੀ ਖੇਤ ਦਾ ਕੰਮ ਰਹਿੰਦਾ ਗਾ। ਫਿਰ ਇਸ ਕਰਕੇ ਸਰਦਾਰ ਜੀ ਕਹਿੰਦੇ ਨੇ ਸਿਲਾਈ ਵੀ ਦੇ ਕਰਾ ਲਓ ਆਪਦੇ ਸੂਟ। ਸਿਲਾਈ ਬਹੁਤ ਮਹਿੰਗੀ ਹੋ ਗਈ ਭਾਈ, ਮਹਿੰਗੀ ਹੋਣੀ ਹੋਣਾ ਵੀ ਹੈ ਸਿਲਾਈ ਨੇ, ਕਿਉਂਕਿ ਮੱਥਾ ਵੀ ਬਹੁਤ ਵੱਜਦਾ ਵੱਜਦਾ ਗਾ। ਤੇ ਮੈਂ ਹੁਣ ਆਹ ਤਰਪਾਈ ਕੀਤੀ ਹੈ ਤਿੰਨ ਦਿਨਾਂ 'ਚ, ਤਿੰਨ ਕਮੀਜ਼ਾਂ ਤੇ ਕਰੀ ਹੈ ਜੀ, ਕਿਉਂਕਿ ਪਹਿਲਾਂ ਤਾਂ ਗਿਆਰਾਂ ਕੰਮ ਨੂੰ ਵੱਜਦੇ ਨੇ ਬਾਰਾਂ, ਫਿਰ ਹੰਬ ਟੁੱਟ ਕੇ ਘੰਟਾ ਡਿੱਗਦੀ, ਫਿਰ ਪਏ ਆ ਦੋ ਵਾਰੀ ਚਾਹ ਵੱਜਦੇ ਨੂੰ ਮਸਾਂ ਇੱਕ ਕਮੀਜ਼ ਤੇ ਕਰਦੀ, ਫਿਰ ਇੰਨੇ ਚਾਹ ਕਾਪੀ ਕੇ ਹੋਰ ਕੰਮਾਂ ਦਾ ਟਾਈਮ ਹੋ ਜਾਂਦਾ। ਲੋ ਜੀ, ਸਰਦਾਰ ਜੀਆਂ ਨੇ ਕੱਖ ਪਾ ਦਿੱਤੇ ਤੇ ਮੱਝਾਂ ਬੰਨ੍ਹਦੇ ਨੇਗੇ। ਆਹ ਕੱਟੀਆਂ ਜੀਆਂ ਨੂੰ ਤੇ ਬੇਹੇ ਜਿਹੇ ਕੱਖ ਖਾ ਲਾਉਂਦੇ, ਫਿਰ ਸਮੈਲ ਜਿਹੀ ਆਉਣ ਲੱਗ ਜਾਂਦੀ ਆ। ਇਹਨਾਂ ਨੂੰ ਨਾ ਪਾਉਂਦੇ ਹਜੇ ਕਪਾ ਤੇ ਆਹ ਛੋਟੀਆਂ ਨੂੰ
ਹੈ ਹੀ ਨਹੀਂ ਸੀ, ਖਾਲੀ ਲੈ ਸੀ ਬੋਲੀ।
ਖਾ ਲਈ ਤੀ। ਹਾਂ ਠੀਕ ਹੈ। ਲੋ ਜੀ, ਮੱਝਾਂ ਬੰਨ੍ਹਦੇ ਨੇ। ਇਹਨੂੰ ਜਿਉਂ ਜਿਉਂ ਪੁੱਛ ਲਾਂਦੇ ਆ ਝੋਟੀ ਵਾਸਤੇ ਹਨਾ, ਚਾਰ ਨੂੰ ਕਿਸੇ ਨੂੰ ਬੀਜੇ ਹੋਣਗੇ ਕਿਸੇ ਨੂੰ, ਠੰਡੇ ਹੁੰਦੇ ਨੇ ਜਿਉਂ। ਲੋ ਜੀ, ਵੱਡੀ ਮੱਝ ਇੱਥੇ ਆ ਜੂਗੀ। ਇਹ ਮਾਵਾਂ ਧੀਆਂ ਨੇ। ਉਹ ਹੁਣ ਤੀਜੇ ਸੂਏ ਸੂਏ ਪਹਿਲੇ ਸੂਏ ਦੀ ਝੋਟੀ ਆ ਜਿਹੜੀ ਸੂਣ ਵਾਲੀ ਆ, ਇਹਨੂੰ ਛੇਵਾਂ ਮਹੀਨਾ ਲੱਗਿਆ ਹੋਇਆ ਪੰਜਵਾਂ ਸੀ ਝੋਟੀ ਨੂੰ। ਉਹਦੀ ਮਾਂ ਨੂੰ ਲੱਗ ਗਿਆ ਨੌਵਾਂ, ਦੋ ਮਹੀਨਿਆਂ ਤੋਂ ਘੱਟ ਗਏ ਇਹਦੇ ਦਿਨ।
ਪੱਖਾ ਇੱਕ ਪਤਾ ਨਹੀਂ ਪਾਣੀ ਪੂਣੀ ਪੈ ਗਿਆ, ਪਤਾ ਨਹੀਂ ਕੀ ਪੈ ਗਿਆ, ਪਾਣੀ ਪੈ ਗਿਆ ਜੀ ਪੱਖੇ 'ਚ।
ਪਤਾ ਨਹੀਂ ਕੀ ਹੋ ਗਿਆ।
ਚੱਲਦਾ ਚੱਲਦਾ ਖੜ ਗਿਆ ਉਹਦੇ, ਮਤਲਬ ਬਾਸੜ ਦਾ ਪਾਣੀ ਪੈ ਗਿਆ ਹੋਊ, ਉਹ ਉਧਰ ਦੀ ਪਤਾ ਨਹੀਂ ਕੀ ਕਿੱਧਰ ਦੀ ਕਿੱਧਰ ਪਾਣੀ ਪਿਆ ਹੈਗਾ। ਪੱਖਾ ਦੁਬਾਰੇ ਫੇਰ ਖਲਾਇਆ ਗਾ। ਹਾਂਜੀ, ਬੰਤੀਆਂ ਇੱਥੋਂ ਬਸ ਸਫਾਈ ਕਰਦੇ ਆ। ਇੱਥੋਂ ਝੋਟੀ ਸੀ ਉਹ ਖੂੰਜੇ ਵਾਲੀ, ਉਹ ਬਾਹਲੇ ਗੇੜੇ ਦਿੰਦੀ ਆ ਵੀ ਮਾਂ ਵਾਂਗੂ। ਇਹ ਮੈਂ ਖੇਲ ਕੱਲ ਧੋਤੀ ਆ, ਬਾਲਟੀ 'ਚ ਪਾਣੀ ਪਾ ਕੇ ਧੋ ਲੈ। ਇਹ ਥੱਲੋਂ ਵੀ ਜਾਲਾ ਜਿਹਾ ਪੈ ਜਾਂਦਾ ਦਾਣੇ ਵਾਲੇ ਨਾਲ, ਫੀਡ ਵਾਲੇ ਪਾਣੀ ਨਾਲ ਜਾਲਾ ਜਿਹਾ ਪੈ ਜਾਂਦਾ ਹੈਗਾ। ਕੱਲ ਧੋਤੀ ਆ ਖੇਲ। ਲੋ ਜੀ, ਇੱਧਰ ਦਾਲ ਧਰੀ ਹੋਈ ਆ ਆਪਣੇ ਮਾਂਹ ਛੋਲਿਆਂ ਦੀ, ਉਹ 'ਚ ਲੂਣ ਮਿਰਚ ਪਾਉਣੇ ਆਗੇ। ਪਹਿਲਾਂ ਮੈਨੂੰ ਐ ਸੀ ਵੀ ਮੈਂ ਆਲੂ ਪਕੌੜੇ ਬਣਾਉ, ਸਰਦਾਰ ਜੀ ਕਹਿੰਦੇ ਆਲੂ ਪਕੌੜੇ ਨਾ ਮੈਂ ਖਾਵਾਂ ਨਾ ਮੈਂ ਬਣਾਉਣ ਦੇਵਾਂ। ਮੈਨੂੰ ਤਾਂ ਬਸ ਬਾਹਲੀ ਸਵਾਦ ਲੱਗਦੀ ਹੈ ਪਕੌੜਿਆਂ ਦੀ ਸਬਜ਼ੀ, ਇਹ ਨਹੀਂ ਖਾਂਦੇ, ਘੱਟ ਖਾਂਦੇ ਨੇ। ਆਪਾਂ ਧਰੇ ਹੋਏ ਨੇ ਇੱਧਰ ਦਲੇ ਹੋਏ ਛੋਲੇ, ਮੌਕੇ ਤੇ ਆ ਗਈ। ਹੋਰ ਘੱਟ ਕਰਦਾ ਨੇ ਚਾਰ ਸੌ ਤੇ। ਕਿੰਨੇ ਹੀ ਸਾਫ਼ ਕਰ ਲਾ, ਪਤਾ ਨਹੀਂ ਕਿੱਧਰੋਂ ਰੇਤਾ ਜਿਹਾ ਆ ਜਾਂਦਾ। ਲੋ ਜੀ, ਆਪਾਂ ਪਾਉਣੇ ਨੂਣ ਮਿਰਚ ਹੁਣ ਉਹ ਚ। ਲੋ ਜੀ, ਆਪਣੀ ਬਣ ਗਈ ਹੈਗੀ ਦਾਲ, ਥੋੜੀ ਜਿਹੀ ਕੱਚੀ ਰਹਿ ਗਈ ਹੈ। ਇਹ ਤਾਂ ਘੋਟਣੀ ਨਾਲ ਘੋਟਣੀ ਪੈਂਦੀ ਹੈ ਛੋਲਿਆਂ ਦੀ ਦਾਲ, ਮਾਂਹ ਛੋਲਿਆਂ ਦੀ। ਤੇ ਆਪਾਂ ਸਲੋ ਕਰ ਦੇਣੇ, ਵਿੱਚ ਦੀ ਮੈਂ ਤੇਜ਼ ਕਰਤਾ ਸੀਗਾ। ਗੱਲ ਜੀ। ਲੋ ਜੀ, ਦਰਾਣੀ ਜਠਾਣੀ ਆ ਵੀ ਨੇ ਜੀ, ਹੈ ਤੇ ਨਾ ਇਹ ਸਕੀਆਂ ਦਰਾਣੀਆਂ ਜਠਾਣੀਆਂ ਨਹੀਂ ਹੈਗੀਆਂ ਹਨਾ। ਤੇ ਸਾਡੇ ਪਾਪਾ ਜੀ ਵੀ ਇਕੱਲੇ ਭਾਈ ਨੇ, ਚਾਚਾ ਜੀ ਵੀ ਇਕੱਲੇ ਭਾਈ ਨੇਗੇ, ਨੇ ਇਹਨਾਂ ਦੇ ਵਿੱਚ ਕੋਈ ਨਹੀਂ ਹੈਗਾ ਹਨਾ। ਤੇ
ਸਾਡੇ ਦਰਾਣੀ ਜਠਾਣੀ ਨਹੀਂ ਲੜਦੀ। ਕਹਿੰਦੇ ਨੇ ਕਿ ਦਰਾਣੀ ਜਠਾਣੀ ਭੈਣ ਬਣ ਜਾਣ, ਕਿਸੇ ਤਰੀਕੇ ਨਾ ਬਣੇ।
ਹਾਂ, ਤੇ ਮੈਂ ਬਸ ਇਹੀ ਮੈਸੇਜ ਦੇਣਾ ਚਾਹੁੰਦੀ ਆ ਵੀ ਹਨਾ, ਜਿਹੜੇ ਵੀ ਕਮੈਂਟ ਵੀ ਕਰ ਲੈਂਦੇ ਨੇ ਹਨਾ ਵੀ ਤੂੰ ਦਰਾਣੀ ਦੇ ਨਹੀਂ ਜਾਂਦੀ ਜਾਂ ਤੂੰ ਜਠਾਣੀ ਦੇ ਨਹੀਂ ਜਾਂਦੀ, ਵੀ ਇੰਨਾ ਵੀ ਕੰਮ ਹੁੰਦੇ ਨੇ ਹਨਾ, ਜਦੋਂ ਕੰਮ ਮਤਲਬ ਹੁੰਦਾ, ਦੂਰ ਘਰ ਹੁੰਦਾ ਫੇਰ ਜਾਇਆ ਜਾਂਦਾ ਹੈ, ਜਾਂ ਕੋਈ ਹਨਾ ਵੀ ਪ੍ਰੋਗਰਾਮ ਜਾਂ ਹੋਇਆ ਹੁੰਦਾ ਉਰੋਂ ਜਾਇਆ ਜਾਂਦਾ, ਵੀ ਪਿਆਰ ਹੁੰਦਾਗਾ ਹਨਾ, ਪਿਆਰ ਤਾਂ ਪਿਆਰ ਹੀ ਹੁੰਦਾ, ਜਵਾਕ ਇਕੱਠੇ ਹੁੰਦੇ ਨੇ ਆਥਣ ਤੜਕੇ। ਤੇ ਬਾਕੀ ਇੱਕ ਭੈਣ ਨੇ ਕੀਤਾ ਸੀ ਮੈਸੇਜ, ਕਹਿੰਦੀ ਤੁਸੀਂ ਬਹੁਤ ਸੋਹਣੀਆਂ ਵੀਡੀਓ ਪਾਉਂਦੇ ਹੋ ਤੇ ਤੁਸੀਂ ਕਹਿੰਦੀ ਪਿਆਰ ਬਾਰੇ ਨਹੀਂ ਦੱਸਦੇ, ਤੁਸੀਂ ਸਰੀਕੇ ਬਾਰੇ ਨਹੀਂ ਦੱਸਦੇ। ਵੀ ਮੈਂ ਤਾਂ ਇਹ ਕਹਿੰਦੀ ਅੱਜ ਤੱਕ ਕਿਤੇ ਦਾਲ ਦਾ ਸਰੀਕਾ ਨਹੀਂ ਕੀਤਾ। ਤੇ ਨਾ ਮੇਰੀ ਸਕੀ ਚਾਚੀ ਸੱਸ ਨਹੀਂ ਹੈਗੀ। ਜੇ ਮੈਨੂੰ ਸਾਡੇ ਕੋਈ ਸਬਜ਼ੀ ਨਹੀਂ ਹੈਗੀ ਬਣੀ ਬਣਾਈ, ਮੈਂ ਤਾਂ ਫਰਿੱਜ 'ਚ ਚੱਕ ਲਿਆਉਣੀ ਆ ਵੀ ਇਹ ਸਰੀਕੇ ਕਾਰੇ ਹੁੰਦੇ ਨੇ ਖਾਣ ਦੇ। ਜੇ ਇੱਧਰ ਸਬਜ਼ੀ ਨਹੀਂ ਹੁੰਦੀ, ਮਾਸੀ ਲੈ ਜਾਣੀ, ਦਹੀਂ ਨਹੀਂ ਹੁੰਦੀ, ਉਧਰ ਉਧਰ ਹੀ ਦਹੀਂ ਵੀ ਲੈ ਲੈਣਾ, ਦੁੱਧ ਦੀ ਘਾਟ ਬਾਅਦ ਹੁੰਦੀ ਆ, ਦੁੱਧ ਵੀ ਘਾਟ ਬਾਅਦ ਵੀ ਲੈ ਲੈਣੇ ਹਨਾ। ਵੀ ਸਦਾ ਗੱਬਣਾ ਨਹੀਂ ਹੁੰਦੀਆਂ, ਸਦਾ ਕਹਿੰਦੇ ਹੁੰਦੇ ਨੇ ਲਵੇਰੀਆਂ ਨਹੀਂ ਰਹਿੰਦੀਆਂ ਹਨਾ। ਅੱਜ ਕੱਲ ਵੀ ਤੋੜਾ ਪੈ ਜਾਂਦਾ ਤਾਂ ਭਈ ਐਂ ਜੇ ਘਾਟ ਬਾਅਦ ਕਿਤੇ ਕੀਤੀ ਨਹੀਂ, ਕਰਨੀ ਵੀ ਨਹੀਂ ਚਾਹੀਦੀ ਹਨਾ। ਵਿੱਚ ਭਾਈ ਆਂਢ ਗੁਆਂਢ ਵੀ ਹੁੰਦਾ ਹਨਾ, ਤੇ ਫਰਕ ਪਵਾ ਦਾ। ਇੱਕ ਬੰਦਾ ਮਾੜਾ ਹੋਵੇ, ਫਿਰ ਕਹਿੰਦੇ ਹੁੰਦੇ ਨੇ ਘਰ 'ਚ ਫਰਕ ਪੈ ਜਾਂਦਾ ਵਾ। ਕਿਸੇ ਮਗਰ ਲੱਗ ਕੇ ਆਪਾਂ ਨੂੰ ਘਰ ਨਹੀਂ ਆਪਦਾ ਖਰਾਬ ਕਰਨਾ ਚਾਹੀਦਾ। ਤੇ ਜਿਹੋ ਜਿਹਾ ਕੋਈ ਆਪਦਾ ਦਰਾਣੀ ਜਠਾਣੀ ਬਣ ਜੂ, ਉਹੋ ਜਿਹਾ ਕੋਈ ਨਹੀਂ ਰਹਿੰਦਾ। ਉਹ ਤਾਂ ਆਪਦਿਆਂ ਨਾਲ ਤਾਂ ਮਿਲ ਘੁਲ ਕੇ ਰਹਿੰਦਾ ਗਾ, ਦੂਜਿਆਂ ਦੇ ਵਿੱਚ ਫਰਕ ਪਵਾ ਦਿੰਦਾ ਗਾ। ਕਿਸੇ ਦੇ ਮਗਰ ਨਾ ਲੱਗੋ। ਪਤਾ ਕਹਿੰਦੇ ਮੈਂ ਤਾਂ ਕਿਸੇ ਦੇ ਮਗਰ ਨਹੀਂ ਲੱਗਦੀ। ਆਹ ਮਾਸੀ ਕੋਲੇ ਆਈ ਨੂੰ ਮੈਨੂੰ ਅੱਠ ਸਾਲ ਹੋ ਗਏ, ਕਹਿ ਕੇ ਦੇਖੇ ਵੀ ਮਾਸੀ ਵੀ ਹਰਕੀਤ ਨੇ ਫਲਾਨੀ ਕੋਲ ਗੱਲ ਸੁਣ ਕੇ ਫਲਾਨੀ ਕੋਲ ਕਰਤੀ, ਜਿੱਥੇ ਸੁਣ ਲਈ ਉੱਥੇ ਛੱਡਤੀ। ਫਾਇਦਾ ਨਹੀਂ ਹੁੰਦਾ ਉਧਰ ਉਧਰ ਹੀ ਗੱਲ ਕਰਨ ਦਾ ਹਨਾ। ਤੇ ਆਪਦਾ ਘਰ ਨਾ ਖਰਾਬ ਕਰੋ ਕਿਸੇ ਮਗਰ ਲੱਗ ਕੇ, ਮੈਂ ਤਾਂ ਇਹੀ ਕਹਿਣੀ ਹੈਗੀ। ਤੇ ਗੁੱਸੇ ਮਸੀਲੇ ਹੁੰਦੇ ਵੀ ਨੇ, ਚਲੋ ਹਨਾ, ਚੁੱਪ ਵੱਟ ਲਓ, ਜਿੰਨਾ ਚਿਰ ਗੁੱਸਾ ਨਾ ਕੋਈ ਚੁੱਪ ਕਰ ਜਾਓ। ਇਹ ਥੋੜ੍ਹਾ ਹੁੰਦਾ ਵੀ ਆਪਾਂ ਲੜ ਕੇ ਦਿਖਾਉਣਾ ਕਿਸੇ ਨੂੰ ਹਨਾ, ਵੀ ਲੜ ਕੇ ਲੱਸੀ ਤੇ ਲੜਾਈ ਦਾ ਤਾਂ ਕਹਿੰਦੇ ਹੁੰਦੇ ਨੇ ਕਿੰਨਾ ਹੀ ਵਧਾ ਲਾ। ਕਿਸੇ ਦੇ ਘਰਾਂ 'ਚ ਬਈ ਫਿੱਕ ਨਹੀਂ ਪਾਉਣੀ ਚਾਹੀਦੀ, ਮੇਰਾ ਤਾਂ ਇਹੀ ਮੈਸੇਜ ਆ। ਉਹ ਭੈਣ ਕਹਿੰਦੀ ਤੂੰ ਇੰਨੀਆਂ ਸੋਹਣੀਆਂ ਵੀਡੀਓ ਬਣਾ ਬਣਾਉਣੀ ਆ, ਤੁਸੀਂ ਲੜਾਈ ਦਾ ਮੈਸੇਜ ਨਹੀਂ ਦਿੰਦੇ ਵੀ ਤੁਸੀਂ ਲੜੋ ਨਾ, ਏਕਤਾ ਬਣਾ ਕੇ ਰੱਖੋ। ਮੈਂ ਬਹੁਤ ਵੀਡੀਓ 'ਚ ਹੀ ਕਿਹਾ ਭੈਣੇ ਹਨਾ। ਬਾਕੀ ਸਿਰੇ ਜਿਹਦੇ ਦੋ ਭਾਂਡੇ ਹੁੰਦੇ ਨੇ ਖੜਕਦੀ ਹੁੰਦੇ ਨੇ, ਫੇਰ ਕਹਿੰਦੇ ਹੁੰਦੇ ਨੇ ਬਾਜ ਨਾ ਭਾਂਡਿਆਂ ਦੀ ਆਵੇ, ਫਿਰ ਪਰਿਵਾਰ 'ਚ ਪਿਆਰ ਵੀ ਨਹੀਂ ਰਹਿੰਦਾ। ਤੇ ਕਹਿੰਦੇ ਹੁੰਦੇ ਨੇ ਲੜਨ ਵੇਲਾ ਆਵੇ, ਵਿਛੜਨ ਵੇਲਾ ਨਾ ਆਵੇ। ਤੇ ਵਾਹਿਗੁਰੂ ਸਾਰੇ ਘਰਾਂ ਦੇ ਵਿੱਚ ਹੀ ਬਰਕਤਾਂ ਰੱਖੇ।
ਧਰਨ ਵਾਲੀ ਹੋ ਗਈ ਤੇਰੀ ਸਬਜ਼ੀ? ਧਰਨ ਵਾਲੀ ਹੋ ਗਈ ਸਬਜ਼ੀ ਤੇਰੀ? ਬਸ
ਤਰੀ ਵਾਲੇ ਬਣਾਏਂਗੀ ਮਾਸੀ?
ਹਾਂ, ਦੁੱਧ ਜਿਹਾ ਪਾ ਕੇ ਬਣਾਉਂਗੀ।
ਸਾਡੇ ਤਾਂ ਰਿੱਝੀ ਪਈ ਆ ਮਾਂ ਛੋਲੇ।
ਮੈਂ ਪੰਜ ਮਿੰਟ ਲਾਉਂ ਦਾਲ ਨੂੰ।
ਤੇਰਾ ਮੁੰਡਾ ਨਹੀਂ ਖਾਂਦਾ ਕੁੜੇ। ਮੈਂ ਤਾਂ ਐਂ ਕਹਿੰਦੀ ਵੀ ਆਲੂ ਪਕੌੜੇ ਬਣਾ ਲਾਂਗੇ, ਕਹਿੰਦਾ ਆਲੂ ਪਕੌੜੇ ਨਾ ਬਣਾਵਾਂ, ਨਾ ਬਣ ਖਾਣ ਦੇਵਾਂ, ਨਾ ਖਾਵਾਂ।
ਤੜਕੇ ਪੇਠੇ ਦੀ ਵੀ ਨੱਕ ਮਾਰ ਕੇ ਖਾਧੀ ਸੀ।
ਪੇਠਾ ਇੰਨਾ ਸਵਾਦ ਬਣਿਆ ਸੀ ਸਾਡਾ, ਸੁੱਕਾ ਸੁੱਕਾ, ਬਹੁਤ ਸਵਾਦ। ਨਾ ਤਾਂ ਉਹ ਪੇਠਾ ਖਾਂਦਾ ਕੀ ਕਰੇ, ਨਾ ਟਿੰਡੋ ਖਾਂਦਾ, ਲੈ ਦੱਸ।
ਮੈਂ ਕਿਹਾ ਵੀ ਥੋੜੀ ਸਬਜ਼ੀ ਬਚ ਗਈ, ਇਹਨੂੰ ਖਾ ਲਾ। ਕਹਿੰਦਾ ਮੈਂ ਤਾਂ ਹੁਣ ਮਸਾਂ ਵੇਲਾ ਪੂਰਾ ਕਰਿਆ, ਮੈਨੂੰ ਨੀ ਖਵਾਉਂਦਾ।
ਅਸੀਂ ਤਾਂ ਕੱਲ ਕਰੇਲੇ ਬਣਾਏ ਬਾਹਲੇ।
ਇੰਨੀ ਸਵਾਦ ਬਣੀ ਪੇਠੇ ਦੀ ਸਬਜ਼ੀ ਸੁੱਕੀ ਸੁੱਕੀ।
ਅਸੀਂ ਕਰੇਲੇ ਬਣਾਏ ਸੀ।
ਕੱਲ ਵੱਡੇ ਕਿ ਛੋਟੇ?
ਵੱਡੇ।
ਅੱਛਾ। ਲੋ ਜੀ ਇਹ।
ਅਸੀਂ ਤਾਂ ਫਿਰ ਬਣਾ ਕੇ ਰੱਖ ਲੈਂਦੇ ਹਾਂ, ਦੁਪਹਿਰੇ ਖਾਂਦੇ ਹਾਂ ਰੋਜ਼।
ਹੂੰ।
ਹਾਂ, ਉਹ ਸਾਡੇ ਵੀ ਪਹਿਲਾਂ ਤਿੰਨ ਚਾਰ ਦਿਨ ਲੰਘ ਗਏ, ਭਰਮੇ ਕਰੇਲੇ ਇੰਨੇ ਵਧੀਆ ਬਣੇ, ਭੈਣਾਂ ਕਹਿੰਦੀਆਂ ਤੇ ਤੁਹਾਡੇ ਇਹ ਕਰੇਲੇ ਵਧੀਆ ਨਹੀਂ ਬਣਨੇ, ਇੰਨੇ ਸਵਾਦ ਬਣੇ ਉਹ ਕਰੇਲੇ।
ਖਾਧੇ ਤਾਂ ਫਿਰ ਨਹੀਂ ਖਾਣਾ।
ਅ ਦਾਦੀਆਂ ਨਾਨੀਆਂ ਦੇ ਤਰੀਕੇ ਨਾਲ ਬਣਾਏ ਸੀ, ਜਿਵੇਂ ਪਹਿਲਾਂ ਨਹੀਂ ਬਣਾਉਂਦੇ ਹੁੰਦੇ ਮਾਸੀ, ਐਂ ਕੜਾਹੀ 'ਚ ਤੇਲ ਪਾ ਕੇ ਕੱਚਾ ਮਸਾਲਾ ਭਰ ਕੇ, ਇੰਨੇ ਵਧੀਆ ਬਣੇ, ਬਹੁਤ ਵਧੀਆ।
ਮੈਂ ਤਾਂ ਪਹਿਲਾਂ ਕਰੇਲੇ ਕਰਦੀ ਨੇ, ਮਗਰੋਂ ਮਸਾਲਾ ਭੁੰਨ ਕੇ।
ਨਾ ਤਾਂ ਹੀ ਬਣਿਆ, ਬੀਬੀ ਨੂੰ ਬਸ ਬਾਹਲੇ ਸਵਾਦ ਬਣੇ, ਕਾਏ ਦਿਨ ਖਾਧੇ।
ਐ ਕੀ ਕਰੇ ਤੇ ਅਸੀਂ ਐਤਕੀ ਅੱਗੇ ਤਾਂ ਅਸੀਂ ਭੁੰਨ ਕੇ ਕਰਦੇ ਹਾਂ।
ਹੈਂ?
ਅੱਗੇ ਤਾਂ ਭੁੰਨ ਕੇ ਕਰ ਦਿੰਦੇ ਸੀ, ਐਤਕੀ ਕਰੇ ਬਾਹਲੇ ਸਵਾਦ ਬਣੇ,
ਮੈਨੂੰ ਤਾਂ ਹਲਦੀ ਦੀ ਸਮੈਲ ਜੀ ਆਈ ਜਾਂਦੀ ਹੈ।
ਨਾ।
ਬਾਹਲੀ ਸਵਾਦ ਬਣੇ ਮਾਸੀ।
ਐ ਐ ਭੋਰਾ ਵੀ ਨਹੀਂ ਅਸੀਂ ਕਰਕੇ ਦੇਖੇ ਤੇ।
ਐਸੀ ਕਰਕੇ ਦੇਖੇ ਤੇ ਜਮੀ ਨਹੀਂ, ਬੀਬੀ ਕਹਿੰਦੀ ਨੀ ਕੁੜੀ ਇਹ ਤੇ ਬਾਹਲੀ ਸਵਾਦ ਨਾ, ਨੂਣ ਮਿਰਚ ਇਹ ਜਾਂ ਵਿੱਚ ਰਚ ਗਿਆ ਉਹ ਕਰੇਲਿਆਂ ਦੇ, ਬਲਾਈ ਵਧੀਆ।
ਅੱਗੇ ਭਾਵੇਂ ਕੂੜਾ ਜਿਹਾ ਕੁੱਟ ਕੇ ਕੂੰਬੇ ਚ ਕੋਲੇ ਜਿਹੇ ਧਰ ਕੇ ਭਰਨੇ ਲੋਕ ਲੋਟਾ ਰੱਖ ਲੈਂਦੇ ਕੋਲ।
ਬੁੜੀਆਂ ਕੋਲੇ ਧਰ ਕੇ ਨਾਲ ਹੁੰਦੇ ਛੱਡੀਆਂ, ਉਹੀ ਕੰਮ ਕਰਿਆ ਸੀ ਉਹਦੇ ਸੱਸ ਨੂੰਹਾਂ ਨੇ।
ਲਵੇਟ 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 ਕਰੀ ਜਾਂਦੇ
ਬਾਹਲੀ ਸਵਾਦ ਬਣੀ।
ਮਸਾਲਾ
ਨਾ, ਪਹਿਲਾਂ ਅਸੀਂ ਆਈ ਕਰਦੇ, ਪਹਿਲਾਂ ਕਰੇਲੇ ਭੁੰਨ ਮਸਾਲਾ।
ਚਲੋ ਫੇਰ ਮਿਲਦੇ ਆ ਜੀ। ਲੋ ਜੀ, ਆਪਣੀ ਦਾਲ ਮੈਂ ਘੋਟ ਦਾਣੀ ਆਂਗੀ, ਕੜਛੀ ਨਾਲ ਹੀ ਘੋਟ ਦਾਣੀ ਆ, ਡੋਈਆਂ ਕਿੱਥੇ ਲਵੇੜੂੰਗੀ, ਬਣੀ ਪਈ ਹੈ। ਤੇ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਵਾ ਹੋਊਗਾ। ਚਲੋ ਜੀ, ਆਪਾਂ ਵੀਡੀਓ the and ਕਰਦੇ ਆਂ ਤੇ ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਤੁਹਾਨੂੰ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।